ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਸੀ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ। ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣਾ ਬਲੌਗ ਪੂਰਾ ਵੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਇੱਦਾਂ ਸਾਰੇ ਜਾਣੇ ਪਿਆਰ ਦਿੰਦੇ ਰਹੋ। ਤੇ ਤੇ ਨਾਸ਼ਤਾ ਕਰ ਲਿਆ ਸੀਗਾ ਤੇ ਹੁਣ ਮੈਂ ਕਿਹਾ ਚਲੋ ਰੋਟੀ ਲਈਏ ਖਾ ਤੇ ਫਿਰ ਕੋਈ ਕੰਮ ਲੱਗਦੇ ਆ ਆਪਾਂ। ਦੇਖਦੇ ਆ ਅੱਜ ਕਿਹੜਾ ਲੱਗਦੇ ਆ।
ਮੈਂ ਅੱਜ ਕਵਰ ਬਣਾਉਣਾ ਹੈ।
ਫੋਨ ਦਾ ਕੱਲ ਮੈਂ ਤੈਨੂੰ ਦਿਖਾਇਆ ਸੀ ਉਹਦਾ ਡਿਜ਼ਾਈਨ, ਉਹ ਬਣਾਉਣਾ।
ਹਮ, ਹਾਂਜੀ। ਉਹ ਵਾਈਟ ਐਂਡ ਰੈੱਡ ਨਾ।
ਚਲੋ ਠੀਕ। ਮੇਰਾ ਕੋਈ ਪੱਕਾ ਨਹੀਂ ਹਲੇ ਹੈਗਾ, ਫਾਈਨਲ ਨਹੀਂ ਹੈਗਾ ਕੀ ਕੁਛ ਕਰਨਾ ਕੀ ਕੁਛ ਨਹੀਂ। ਬੈਠੇ ਬੈਠੇ ਜਿੱਧਰ ਨੂੰ ਜੀ ਕਰ ਪਿਆ ਉਧਰ ਨੂੰ ਹੀ ਤੁਰ ਪੈਣਾ ਆਪਾਂ ਤਾਂ।
ਸਹੀ ਹੈ। ਚਲੋ ਆਪਾਂ ਫੁਲਕੇ, ਮੰਮੀ ਤੁਸੀਂ ਫੁਲਕੇ ਬਣਾਓ, ਫਿਰ ਆਪਾਂ ਖਾ ਕੇ ਫਿਰ ਕੁਛ ਕਰਦੇ ਹਾਂ।
ਹਾਂ, ਫਿਰ ਲੱਗਦੇ ਆ ਕੋਈ ਕੰਮ।
ਜੀ ਆਪਾਂ ਅੱਜ ਇਸ ਕਵਰ ਨੂੰ ਦਾਂਗੇ ਨਿਊ ਲੁੱਕ। ਖਰਾਬ ਹੋ ਗਿਆ ਸੀ, ਫਿਰ ਮੈਂ ਕਿਹਾ ਚੱਲ ਨਵਾਂ ਲੁੱਕ ਦਿੰਦੇ ਹਾਂ ਇਸ ਕਵਰ ਨੂੰ।
ਅੱਛਾ।
ਰੈੱਡ ਔਰ ਵਾਈਟ ਨਾਲ ਇਹਦੇ ਤੇ ਡਿਜ਼ਾਈਨ ਕਰਾਂਗੇ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਫਾਈਨਲ ਲੁੱਕ ਵੀ ਇਹਦੀ।
ਹਾਂ,
ਕਲਰ ਕਰਤਾ, ਹੁਣ ਇਹਨੂੰ ਸੁੱਕ ਲੈਣ ਦਿਓ, ਫਿਰ ਇਹਦੇ ਤੇ ਦੂਜਾ ਡਿਜ਼ਾਈਨ ਕਰਦੇ ਹਾਂ। ਆਪਾਂ ਸਾਰਾ ਫਿਲ ਕਰ ਦਿੱਤਾ, ਇੱਕ ਰਹਿ ਗਿਆ, ਇਹਨੂੰ ਫਿਲ ਕਰਕੇ ਥੋੜ੍ਹੀ ਜਿਹੀ ਹੋਰ ਡੈਕੋਰੇਸ਼ਨ ਕਰਦੇ ਹਾਂ ਇਹਦੀ, ਫਿਰ ਇਹਦਾ ਫਾਈਨਲ ਲੁੱਕ ਦਿਖਾਉਂਦੇ ਹਾਂ ਅਸੀਂ ਤੁਹਾਨੂੰ। ਆਪਾਂ ਫੋਨ ਦੇ ਪੁਰਾਣੇ ਕਵਰ ਨੂੰ ਬਣਾਇਆ ਨਵਾਂ, ਦੇਖੋ ਕਿੱਡਾ ਸੋਹਣਾ ਲੱਗਦਾ ਪਿਆ, ਡਿਜ਼ਾਈਨ ਵੀ ਵਧੀਆ। ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਕੀ ਕਰਦੇ ਪਏ ਨੇ?
ਮੇਰੇ ਦੋ ਸੂਟ ਥੋੜੇ ਜਿਹੇ ਕਰਨੇ ਆ ਸੈੱਟ ਕੱਢੇ ਵੀ।
ਆਹ ਤਾਂ ਜ਼ਿਆਦਾ ਲੰਮਾ ਹੈ ਸੂਟ, ਇਹਨੂੰ ਸਹੀ ਕਰ ਲਓ।
ਮੈਂ ਇਹਦੇ
ਇਹ ਨਾ ਉੱਤੋਂ ਕਰਿਓ, ਗਲੇ ਤੋਂ, ਗਲੇ ਤੋਂ ਜਿਹੜਾ ਗਲੇ ਦਾ ਡਿਜ਼ਾਈਨ ਹੈ ਨਾ, ਜ਼ਿਆਦਾ ਲੰਮਾ ਹੈ ਇਹਦਾ, ਉੱਥੋਂ ਉੱਤੋਂ ਸਹੀ ਕਰਿਓ, ਵੇਖੀ ਹੁੰਦਾ।
ਫਿਟਿੰਗ ਸਾਰੀ ਖਰਾਬ ਹੋ ਜਾਣੀ ਆਹ ਚੀਜ਼ ਤੋਂ ਕਰਨਾ ਮੈਂ। ਆ ਜਾ ਦੇਖਦੇ ਆ, ਨਵੇਂ ਡਿਜ਼ਾਈਨ ਬਣਾਉਣੀ ਆ। ਆ ਜਾ ਤੂੰ।
ਦੂਜੇ ਸੂਟ ਨੂੰ ਕੀ ਕਰਨਾ?
ਇਹ ਵਾ ਨਾ ਜਿਹੜਾ ਆਹ ਥੱਲੇ ਉਹਨੇ ਤਰਪਾਈ ਨਹੀਂ ਸਹੀ ਕੀਤੀ ਸੀ, ਇੱਕ ਪਾਸਿਓਂ ਤਾਂ ਮੈਂ ਕਰ ਲਈ ਸੀ ਸਹੀ। ਇਹ ਵੀ ਲੈ ਕੇ ਜਾਣਾ, ਜੇ ਉੱਥੇ ਲੋੜ ਪਈ ਤਾਂ ਫਿਰ ਪਾ ਲੂੰਗੀ। ਥੱਲੇ ਵਾਲੇ ਪਾਸਿਓਂ ਉਹਨੇ ਤਰਪਾਈ ਨਹੀਂ ਸਹੀ ਕੀਤੀ ਸੀ ਤੇ ਇਹ ਮੇਰੀ ਸਲਾਹ ਆ ਆਪ ਕਰਾਂ, ਐਵੇਂ ਤਰਪਾਈ ਕਰਾ ਲਈ ਮੈਂ ਇਹਨੂੰ ਵੀ। ਆਹ ਦੇਖ ਹਨਾ, ਇਹਦਾ ਨਹੀਂ ਪਤਾ ਲੱਗਦਾ ਇੰਨਾ, ਉਹ ਦੂਜੇ ਦਾ ਆ।
ਹਾਂ ਹੂੰ
ਇਹਨੂੰ ਤਾਂ ਕਰਨਾ ਹੀ ਕਰਨਾ। ਮੈਂ ਕਿਹਾ ਆਹ ਵੀ ਲੈ ਚੱਲੂੰਗੀ ਨਾਲ, ਕੋਈ ਭਰੋਸਾ ਨਹੀਂ ਗਾ, ਠੰਡ ਹੋਈ ਤਾਂ ਫਿਰ ਉਹ ਪਾ ਲੂੰਗੀ, ਨਾ ਠੰਡ ਹੋਈ ਤਾਂ ਆਹ ਪਾ ਲੂੰਗੀ। ਇਹਦੇ ਨਾਲ ਦੀ ਤੂੰ ਚੁੰਨੀ ਬਾਹਰ ਕੱਢੀ ਨਾ ਮੇਰੀ।
ਧੋ ਕੇ ਰੱਖਤੀ ਮੈਂ ਤੇ ਧੋ ਕੇ ਤਾਂ ਰੱਖ ਹੀ ਦਿੱਤੀ ਹੈ, ਉਹ ਮੇਰੇ ਸੂਟ ਨਾਲ ਵੀ ਮੈਚ ਹੋ ਗਈ ਸੀ, ਮੈਂ ਪਾ ਲਈ।
ਆ ਦੇ ਇਹਦੇ ਨੇ ਆਹ ਜਿਹੜੀ ਚੀਜ਼ ਆ ਇਹਦਾ ਐਵੇਂ ਹੀ ਬਣਾ ਦਿੰਨੇ ਆ ਇਸੇ ਪੱਟੇ ਤੇ ਐਵੇਂ।
ਅੱਜ ਇਹਦਾ ਹੀ ਕਰਦੇ ਆਹ, ਰਹਿਣ ਦਿੰਨੀ ਆ ਫਿਰ, ਇਹਨੂੰ ਆਣ ਕੇ ਦੇਖਾਂਗੇ, ਲੈ ਚੱਲਾਂਗੇ ਨਾਲ।
ਮੇਰੀ ਮੰਮੀ ਦਾ ਸਕੀਮ ਦਾ ਨਹੀਂ ਪਤਾ ਲੱਗਦਾ, ਕਦੀ ਕੀ ਰੱਖ ਲੈਂਦੀ, ਕਦੀ ਕੀ ਚੁੱਕ ਲੈਂਦੀ।
ਮੈਂ ਕਿਹਾ ਹੁਣ ਇਹਨੂੰ ਨਹੀਂ, ਇਹ ਸੈੱਟ ਹੀ ਲੱਗਦਾ ਪਿਆ ਫਿਰ।
ਚਲੋ ਮੈਂ ਤੁਸੀਂ ਆ ਕਰੋ ਤੇ ਮੈਂ ਭਾਂਡੇ ਮਾਂਜ ਲਵਾਂ।
ਸਹੀ ਹੈ ਨਾ?
ਹੂੰ।
ਉਹਦੇ ਥੱਲੇ ਲਾ ਦਿੰਨੀ ਆ ਉਹ ਬੁਕਰਮ ਲਾ ਦਿੰਨੀ ਆ।
ਹੂੰ। ਮੇਰੀ ਰਸੋਈ ਦੇਖ ਲਓ, ਮੈਂ ਸਾਫ਼ ਕਰਨੀ ਹਜੇ। ਆਲਸ ਜਿਹਾ ਪੈ ਗਿਆ ਤੇ ਮੰਮੀ ਕਹਿੰਦੀ ਚੱਲ ਮੈਂ ਮਾਂਜ ਦਿੰਦੀ ਆ। ਮੈਂ ਕਿਹਾ ਚੱਲ
ਮੈਂ ਮਸ਼ੀਨ ਦਾ ਲਵਾਂ ਆਪਦੀ, ਮੈਨੂੰ ਇਹ ਚਾਹੀਦੀ ਆ ਉਹਦੇ ਨਾਲ ਦੀ।
ਉਹਦੇ ਨਾਲ ਦੀ।
ਹੂੰ ਕਿਹੜੇ ਸੂਟ ਦੇ ਨਾਲ ਦੀ।
ਮੈਂ ਮਾਂਜ ਧੋਨੀ ਆ, ਤੁਸੀਂ ਮਾਂਜ ਲਓ, ਫਿਰ ਮੈਂ ਪੋਚਾ ਲਾਉਂਦੀ ਆ, ਫਿਰ ਆਪਾਂ ਵੇਖਦੇ ਹਾਂ ਕੀ ਕਰਦੇ ਆ।
ਮੈਂ ਉਹਨੂੰ ਸੂਟ ਨੂੰ ਸਹੀ ਕਰਕੇ ਤਰਪਾਈ ਮਾਰ ਲਵਾਂ ਫਿਰ।
ਹੋਰ।
ਮਾੜਾ ਜਿਹਾ ਉੱਚਾ ਹੀ ਕਰਨਾ, ਉਹ ਨੀਵਾਂ ਰੱਖਿਆ ਗਿਆ ਸੀਗਾ ਹੁਣ। ਉਧਰ ਰਿਵਾਜ ਜਿਹਾ ਸੀਗਾ ਨੀਵਿਆਂ ਦਾ, ਤਾਂ ਕਰਕੇ ਰੱਖਿਆ ਸੀ ਮੈਂ ਉਹਨੂੰ। ਨੀਵਾਂ ਗਾ, ਉੱਚਾ ਕਰਨਾ ਥੋੜਾ ਜਿਹਾ, ਬਹੁਤ ਪੈਰਾਂ ਜਿਹਾ 'ਚ ਜਾਂਦਾ ਉਹ ਫਿਰ।
ਅੱਜ ਮੇਰਾ ਸੂਟ ਵੀ ਆਣਾ ਹੈ।
ਆਉਣਾ ਪਾਰਸਲ।
ਹੂੰ। ਕੱਲ ਕੱਟ, ਓਹੋ ਹੋਲੀ, ਕੱਲ ਕੱਟ ਲੈਨੇ ਆ ਤੇ ਉਹਨੂੰ ਨਾਲ ਦੀ ਲੈਸ਼ ਵੀ ਲੈ ਆਨੇ ਆ ਤੇ ਫਿਰ ਮੈਂ ਸੀ ਦਾਂਗਾ, ਤੁਸੀਂ ਮੈਨੂੰ ਕੱਟ ਦਿਓ।
ਹੂੰ ਹੂੰ
ਪਲਾਜ਼ੋ ਸੂਟ ਹੀ ਸੀਣਾ।
ਹੂੰ ਅੱਜ ਜਾਣਾ ਸੀਗਾ ਦਵਾਈ ਲੈਣ, ਜਾ ਨਹੀਂ ਹੋਇਆ ਤੇ ਹੁਣ ਮੈਂ ਕਿਹਾ ਸਵੇਰੇ ਜਾਵਾਂਗੇ, ਮਨਪ੍ਰੀਤ ਘਰੇ ਹੋਊਗਾ, ਉਹਦੇ ਨਾਲ ਜਾਊਂਗੀ।
ਹੋਰ। ਲਓ ਜੀ, ਅਸੀਂ ਭਾਂਡੇ ਮਾਂਜ ਕੇ ਫਿਰ ਵੇਖਦੇ ਹਾਂ ਕੀ ਕੁਛ ਕਰਦੇ ਹਾਂ। ਹੈਗੀ ਰੀਲ।
ਹੋਰ।
ਤਰਪਾਈ ਨਹੀਂ ਹੋਣੀ ਫਿਰ ਜੇ ਟਾਂਕਾ ਲੱਗਿਆ ਤਾਂ।
ਨਹੀਂ, ਟਾਂਕਾ ਦੂਜੀ ਨਾਲ ਲਾ ਦੇਣਾ, ਤਰਪਾਈ ਇਹਦੇ ਨਾਲ ਲਾਉਣੀ ਆ, ਕਰਨੀ ਆ।
ਹੋਰ।
ਗਰਮ ਪਾਣੀ ਚ ਪਾ ਲਈ ਤਾਂ ਟਾਂਕਾ ਮੈਂ ਕਿਹਾ ਕਰ ਦਵਾਂ, ਲਾ ਦਵਾਂ ਇਹਨੂੰ ਤੇ ਫਿਰ ਇਹਨੂੰ ਬਹਿ ਕੇ ਤਰਪਾਈ ਕਰ ਦਿੰਨੀ ਆ। ਦੋਨੇ ਪਾਸੇ ਲੱਗਣਾ ਅੱਗੇ ਪਿੱਛੇ, ਉੱਚਾ ਹੋ ਜਾਊਗਾ ਥੋੜਾ ਜਿਹਾ, ਬਸ ਮੈਨੂੰ ਉੱਚਾ ਚਾਹੀਦਾ ਸੀਗਾ।
ਹੋਰ।
ਬਾਹਲਾ ਹੀ ਨੀਵਾਂ ਜਿਹਾ ਇਹ ਲੱਤਾਂ 'ਚ ਵੱਜਦਾ ਪਿਆ।
ਮੈਂ ਵੀ ਬਸ ਭਾਂਡੇ ਮਾਂਜਤੇ ਆ ਤੇ ਪੋਚਾ ਰਹਿ ਗਿਆ।
ਥੋੜੀ ਜਿਹੀ ਪ੍ਰੈਸ ਮਾਰਾਂਗੇ।
ਲੈ ਤੁਸੀਂ ਟਾਂਕਾ ਲਾਓ ਇਹਨੂੰ। ਲੈ ਆ ਪਈ ਨੋ ਨੋ ਪਾਲਿਸ਼।
ਕਿੱਥੇ ਆ?
Nail polish. ਸਾਰਾ ਦਿਨ ਸਵੇਰ ਦੀ ਮੈਂ ਲੱਭੀ ਜਾਂਦੀ ਹਾਂ ਇਹਨੂੰ, ਲੁੱਕ ਕੇ ਬੈਠੀ ਹੋਈ ਸੀ ਉੱਥੇ।
ਉਹ ਫਿਰ ਤੁਸੀਂ ਰੱਖੀ ਆ, ਆਪੇ ਤਾਂ ਨਹੀਂ ਆਈ ਵਿਚਾਰੀ।
ਮੈਂ ਕਦੋਂ ਦੀ ਲੱਭੀ ਜਾਂਦੀ ਆ, ਸਵੇਰ ਦਾ ਮੈਂ ਸਾਰਾ ਕੁਝ ਛਾਣ ਮਾਰਿਆ।
ਤੇ ਰੱਖੀ ਕਿਹਨੇ ਸੀ?
ਅੱਜ ਜੱਸੀ ਨੇ। ਲਓ ਜੀ, ਮੰਮੀ।
ਉਹ ਜੰਪਰ ਥੋੜਾ ਜਿਹਾ ਮੈਂ ਉੱਚਾ ਕਰ ਲਿਆ ਸੀਗਾ ਆਪਦੇ, ਥੋੜਾ ਜਿਹਾ ਕੀਤਾ ਕਰਕੇ ਤੇ ਮੈਂ ਕਿਹਾ ਇਹਨੂੰ ਤਰਪਾਈ ਮਾਰ ਕੇ ਤੇ ਰੱਖ ਲਈਏ। ਫਿਰ ਭਈਆ ਆਇਆ ਸੀ, ਆਪਾਂ ਉਹਦੇ ਕੋਲੋਂ ਲਿਆ ਛੋਲੀਆਂ।
ਛੋਲੀਆਂ ਛੋਲੀਆਂ ਵੀ ਕੱਢਦੀ ਪਈ ਜੱਸੀ।
ਛੋਲੀਆਂ ਕੱਢਿਆ ਜਾਊਗਾ ਤੇ ਚੱਲ ਸ਼ਾਮ ਨੂੰ ਸਬਜ਼ੀ ਧਰ ਲਾਂਗੇ। ਹੁਣ ਮੈਂ ਇਹਨੂੰ ਤਰਪਾਈ ਕਰਕੇ ਰੱਖ ਹੀ ਦਵਾਂ।
ਹੋ ਗਈ ਤਰਪਾਈ?
ਬਸ ਇੱਕ ਥੋੜੀ ਜਿਹੀ ਰਹਿ ਗਈ ਇੱਕ ਸਾਈਡ ਦੀ।
ਅੱਛਾ।
ਕਰਕੇ ਤੇ ਇਹਨੂੰ ਤਹਿ ਮਾਰ ਕੇ ਰੱਖੀਏ। ਪ੍ਰੈਸ ਤਾਂ ਫਿਰ ਜਦੋਂ ਪਾਵਾਂਗੇ ਸਾਰੇ ਉਦੋਂ ਹੀ ਮਾਰਾਂਗੇ।
ਹੂੰ।
ਆ ਇੰਨੀ ਕੁ ਰਹਿ ਗਈ ਬਸ, ਕਰ ਦੇਵਾਂ। ਤਰਪਾਈ ਕੀਤਿਆਂ ਕਿਹੜਾ ਸੁੱਖ ਮਿਲਦਾ, ਧੌਣ ਦੁਖਣ ਲੱਗ ਪਈ ਹੈ। ਥੋੜ੍ਹਾ ਕੁ ਚਿਰ ਰੈਸਟ ਕਰਕੇ ਫਿਰ ਦੂਜੇ ਪਾਸੇ ਲੱਗੀ ਸੀ, ਇੱਕ ਪਾਸੇ ਤਾਂ ਕਰਤੀ ਅੱਜ ਬੈਠੀ ਬੈਠੀ ਨੇ। ਮੈਂ ਕਿਹਾ ਕਰਕੇ ਕੰਮ ਨਿਬੇੜਾਂ ਇਹਨੂੰ, ਜੇ ਇਹਨੂੰ ਛੱਡਤਾ ਤਾਂ ਇਹਨੇ ਰੁਲਦਾ ਹੀ ਫਿਰਨਾ ਕਦੇ ਕਿਤੇ ਤੇ ਕਦੇ ਕਿਤੇ।
ਲਈ ਮੇਰਾ ਪਾਰਸਲ ਆ ਗਿਆ। ਇੰਨੇ ਦੇ ਇੰਨੇ ਦਿਨਾਂ ਦੀ ਉਡੀਕ ਸੀਗੀ ਇਸ ਪਾਰਸਲ ਦੀ। ਵਾਧੂ ਦਿਨ ਹੋ ਗਏ ਇਹਨੂੰ ਕੀਤੇ ਨੂੰ।
ਬਥੇਰੇ ਦਿਨ ਹੋ ਗਏ ਆ। ਪਤਾ ਨਾ ਆ ਟੇਪ ਜੀ ਇਹਨਾਂ ਦੀ ਖੋਲ੍ਹਣੀ ਬੜੀ ਔਖੀ ਲੱਗਦੀ ਏ।
ਲੋ ਜੀ, ਦੇਖੋ ਕਿਵੇਂ ਦਾ ਆ। ਸੋਹਣਾ।
ਸੋਹਣਾ ਏ।
ਗਰਮੀ ਵਾਸਤੇ ਹੀ ਹੈ। ਗ੍ਰੀਨ ਕਲਰ ਦੀ ਲੈਸ਼ ਲਾ ਕੇ ਕੱਟਦੀ ਮੰਮੀ, ਠੀਕ ਹੈ?
ਕੱਲ ਕੱਟਾਂਗੇ,
ਫਿਰ ਸੀ ਲਾਂਗੇ।
ਕੱਲ ਕੱਟ ਕੇ ਸੀ ਲਾਂਗੇ ਇਹਨੂੰ।
ਹੂੰ। ਆਪਾਂ ਆ ਗਏ ਆ ਬਾਹਰ।
ਅੱਜ ਮੈਂ ਕਿਹਾ ਤੰਦੂਰੀ ਤੇ ਲਾ ਦਈਏ ਰੋਟੀਆਂ, ਨਾਲੇ ਵਿੱਚ ਸਬਜ਼ੀ ਧਰ ਦਿੰਨੇ ਆ ਉੱਤੇ। ਤੇ ਅੱਜ ਤਾਂ ਵੈਸੇ ਸਿਹਤ ਨਹੀਂ ਚੱਲਦੀ, ਦੋ ਤਿੰਨ ਦਿਨਾਂ ਦੀ ਸਹੀ ਨਹੀਂ ਹੈਗੀ। ਅੱਜ ਜਾਣਾ ਸੀ ਦਵਾਈ ਲੈਣ ਤੇ ਜਾ ਨਹੀਂ ਹੋਇਆ, ਹੁਣ ਸਵੇਰੇ ਜਾਵਾਂਗੇ, ਦਵਾਈ ਲਿਆਈਏ, ਕੋਈ ਕੰਮ ਲੱਗੀਏ। ਸਿਹਤ ਨਾ ਚੱਲਦੀ ਹੋਵੇ ਤੇ ਕਿਸੇ ਕੰਮ ਨੂੰ ਜੀਅ ਨਹੀਂ ਕਰਦਾ। ਅੱਜ ਵੀ ਬਸ ਮਾੜਾ ਮੋਟਾ ਹੀ ਹੋਇਆ ਵਾ, ਜੈਂਪਰ ਸਹੀ ਕੀਤਾ। ਸਿਹਤ ਠੀਕ ਹੋਵੇ ਤਾਂ ਭੱਜੇ ਫਿਰੀਦਾ ਆ। ਤੇ ਸਵੇਰੇ ਜਾਵਾਂਗੇ, ਸਵੇਰੇ ਮਨਪ੍ਰੀਤ ਘਰੇ ਆ, ਉਹਦੇ ਨਾਲ ਜਾਊਂਗੀ, ਦਵਾਈ ਲੈ ਕੇ ਆਊਂਗੀ ਤੇ ਫਿਰ ਆਣ ਦੇਖਦੇ ਹਾਂ ਕੀ ਦੱਸਦਾ ਡਾਕਟਰ। ਥੋੜ੍ਹੀ ਬਹੁਤੀ ਖੇਚਲ ਨਾਲ ਬੁਖਾਰ ਚੜ੍ਹ ਜਾਂਦਾ, ਪੁੱਛਦੇ ਹਾਂ ਕੀ ਗੱਲ ਆ। ਉਹ ਤੋਂ ਬਾਅਦ ਇੱਕ ਵਾਰੀ ਗਏ ਆ ਨਾ ਆਪਾਂ ਦਵਾਈ ਲੈਣ ਆਪਰੇਸ਼ਨ ਤੋਂ ਬਾਅਦ, ਤੇ ਡਾਕਟਰ ਕਹਿੰਦਾ ਸੀ ਇੱਕ ਵਾਰੀ ਆ ਜਾਓ ਤੁਸੀਂ, ਚੈੱਕ ਕਰਾ ਕੇ ਜਾਓ।
ਹੂੰ।
ਜਾਂਦੇ ਹਾਂ, ਦੇਖਦੇ ਹਾਂ ਕੀ ਦੱਸਦਾ। ਸਿਹਤ ਵੀ ਸਹੀ ਚਾਹੀਦੀ ਆ, ਫਿਰ ਸਾਡੀ ਕਿਤੇ ਨਾ ਕਿਤੇ ਜਾਣ ਦੀ ਤਿਆਰੀ ਹੋ ਜਾਣੀ ਆ। ਦੇਖੋ ਆਹ ਕਾਹਦੇ ਵਾਲਾ ਲਿਫਾਫਾ?
ਪਵਨ ਘਰੋਂ ਕਾਪੀ ਲੈ ਕੇ ਆਂਦੀ ਸੀ।
ਉਹਦਾ ਜਿਹੜਾ ਸੁੱਖਾ ਨੇ ਸੂਟ ਮੰਗਾਇਆ, ਸੱਚੀ ਦੱਸੋ, ਸੱਚੀ ਸੱਚੀ ਮੈਂ ਦੱਸਦੀ ਵੀ ਆ, ਮੇਰਾ ਤਾਂ ਉਹਨੂੰ ਦੇਖ ਕੇ ਨਾ ਮਨ ਹੀ ਜ਼ਹਿਰ ਵਰਗਾ ਹੋ ਗਿਆ।
ਸੁੱਖਾਂ ਦੀ ਜਿਹੜੀ ਪਸੰਦ ਆ ਨਾ, ਬਿਲਕੁਲ ਕਿਸੇ ਕੰਮ ਦੀ ਨਹੀਂ ਗੀ।
ਕਦੀ ਕਦੀ ਬਸ ਸਹੀ ਲੱਗ ਜਾਂਦਾ ਤੁੱਕਾ। ਮੈਨੂੰ ਫੋਟੋ 'ਚ ਵਧੀਆ ਲੱਗਦਾ ਪਿਆ।
ਤੁੱਕੇ ਨਹੀਂ ਲਾਉਣ ਦੀ ਜ਼ਰੂਰਤ ਹੁੰਦੀ। ਤੂੰ ਉਹਨੂੰ ਇਹਨੇ ਨਹੀਂ ਦੇਖਿਆ ਵੀ ਉਹ ਵੀ ਚਲੋ ਸਲਵਾਰ ਦਾ ਕੱਪੜਾ ਸੋਹਣਾ ਆ, ਕਿਹੜਾ ਆ ਗ੍ਰੀਨ, ਤੇ ਜੈਂਪਰ ਦਾ ਜਿਹੜਾ ਕੱਪੜਾ ਆ ਉਹ ਕੱਪੜਾ ਤਾਂ ਸਹੀ ਆ, ਕੱਪੜਾ ਤਾਂ ਬਿਲਕੁਲ ਸਹੀ ਆ, ਉਹਦਾ ਪ੍ਰਿੰਟ ਨਹੀਂ ਸਹੀ ਹੈਗਾ ਥੋੜਾ ਜਿਹਾ, ਜਿਵੇਂ ਉਹ ਬਜ਼ੁਰਗਾਂ ਦੇ ਪਾਉਣ ਜੇ ਵਾਲਾ ਹੈ।
ਹੂੰ।
ਮੈਨੂੰ ਤਾਂ ਜਮਾਂ ਦੇਖ ਕੇ ਮੈਂ ਤਾਂ ਫਿਰ ਹੁਣ ਕੀ ਕਹੀਏ, ਮੈਂ ਕਿਹਾ ਚੱਲ ਇਹਨੇ ਮੰਗਾ ਲਿਆ। ਫਿਰ ਅਸੀਂ ਕੀਤਾ ਇਹਦੀ ਮਾਸੀ ਨੂੰ ਫੋਨ, ਨਾਲੇ ਉਹਨੂੰ ਫੋਟੋ ਭੇਜੀ। ਉਹ ਸੁੱਖਾ ਨੂੰ ਕਹਿੰਦੀ, ਸੁੱਖਾ ਤੂੰ ਇਹ ਸੂਟ ਕੀ ਸੋਚ ਕੇ ਮੰਗਾਇਆ?
ਮੈਂ ਜਿਸ ਦਿਨ ਮੰਗਾਇਆ ਸੀ ਨਾ, ਤੁਹਾਨੂੰ ਫੋਟੋ ਦਿਖਾਈ ਸੀ।
ਮੈਨੂੰ ਦਿਖਾਈ ਸੀ। ਫਿਰ ਤੂੰ ਜਦੋਂ ਉਹਨੂੰ ਡਨ ਕਰ ਹੀ ਦਿੱਤਾ ਸੀਗਾ ਤਾਂ ਮੈਂ ਤੈਨੂੰ ਫਿਰ ਕੀ ਕਹਿੰਦੀ? ਮੈਂ ਤੈਨੂੰ ਕਿਹਾ ਵੀ ਸੀਗਾ, ਮੈਂ ਕਿਹਾ ਹਾਲੇ ਵੀ ਦੇਖ ਲਾ, ਮਾੜਾ ਮੋਟਾ ਸੋਚ ਲਾ, ਕੁਛ ਕਰ ਲਾ ਇਹਦਾ, ਤੂੰ ਕੀਤਾ ਨਹੀਂ। ਪਰ ਮੈਨੂੰ ਤਾਂ ਸੱਚੀ ਦੱਸਦੀ ਆ, ਮੇਰਾ ਤਾਂ ਨਾ ਮਨ ਹੀ ਖਰਾਬ ਹੋ ਗਿਆ ਉਹਨੂੰ ਦੇਖ ਕੇ। ਥੋੜਾ ਜਿਹਾ ਨਾ ਬੱਚਿਆਂ ਨੂੰ, ਚਲੋ ਮੇਰੇ ਵਰਗੀ ਵੀ ਥੋੜੇ ਜਿਹੇ ਫਿੱਕੇ ਪਾ ਲੈਂਦੀ ਹੈ, ਪਰ ਇਹਨੇ ਡਾਰਕ ਹੋਵੇ ਨਾ ਬੱਚਿਆਂ ਨੂੰ ਸੋਹਣੇ ਲੱਗਦੇ ਆ। ਇਹਨੇ ਫਿੱਕਾ ਹੀ ਬੜਾ ਮੰਗਾ ਲਿਆ। ਹੁਣ ਉਹਨੂੰ ਰਿਟਰਨ ਕਰਾਂਗੇ, ਰਿਟਰਨ ਕਰਕੇ ਕੋਈ ਹੋਰ ਰਾਤ ਨੂੰ ਦੇਖਦੇ ਆ। ਤੂੰ ਤਾਂ ਮੈਂ ਕਹਿੰਦੀ ਚੱਪਲ ਹੀ ਮੰਗਾ ਲਾ, ਜਾਂ ਚੱਪਲ ਮੰਗਾ ਲਾ ਤੇ ਜਾਂ ਹੋਰ ਕੁਝ।
ਮੈਂ ਤਾਂ ਸੂਟ ਤੋਂ ਤਾਂ ਮਨ ਹੀ ਮੈਂ ਨਾ ਮਤਲਬ
ਸੂਟ ਮੈਂ ਤੈਨੂੰ ਸ਼ਹਿਰੋਂ ਲਿਆ ਦਾਂਗੀ। ਤੇਰਾ ਹੈ ਨਹੀਂ, ਇਹਦੀ ਚੋਇਸ ਹੀ ਨਹੀਂ ਕਿਸੇ ਕੰਮ ਦੀ ਹੈਗੀ। ਹੁਣ ਇਹਦਾ ਮਨ ਖਰਾਬ ਆ।
ਮਨ ਖਰਾਬ ਕਰਤਾ ਕਿ ਖਰਾਬ ਕਰਦਾ।
ਕੀਤਾ ਨਹੀਂ, ਫਿਰ ਜਿਹੜੀ ਚੀਜ਼ ਪਾਈ ਜਚਣੀ ਨਹੀਂ ਤੇ ਫਿਰ ਅਸੀਂ ਮੈਂ ਤੈਨੂੰ ਸੀ ਕੇ ਕਿਉਂ ਦਵਾਂ?
ਹੂੰ।
ਮੈਂ ਪੂਰਾ ਉਹ ਬਸ ਤੂੰ ਪ੍ਰੈਕਟੀਕਲ ਕਰ ਲਿਆ।
ਮੈਂ ਸਾਰਾ ਪ੍ਰੈਕਟੀਕਲ ਕਰਕੇ ਵੇਖ ਲਿਆ ਸੀ, ਲੈਸ਼ ਤੱਕਰ ਲੈ ਆਂਦੀ ਸੀਗੀ। ਲੈਸ਼ ਵੀ ਦਿਖਾਵਾਂਗੀ ਤੁਹਾਨੂੰ ਮੈਂ ਅੰਦਰ ਜਾ ਕੇ। ਲੈਸ਼ ਤੱਕਰ ਲੈ ਆਂਦੀ ਸੀ ਮੈਂ ਉਹਦੀ ਇੱਥੋਂ ਪਿੰਡੋਂ ਜਾ ਕੇ।
ਉਦੋਂ ਇਹਨੇ ਸਰਦੀਆਂ ਦਾ ਸੂਟ ਮੰਗਾਉਣਾ ਸੀਗਾ ਤੇ ਮੰਗਵਾ ਗਰਮੀਆਂ ਵਾਲਾ ਲਿਆ ਸੀ। ਉਹ ਹੁਣ ਮੈਂ ਇਹਨੂੰ ਸਹੀ ਕਰਕੇ ਦਿੱਤਾ ਉਹ ਵੀ।
ਉਹ ਸੂਟ ਵੀ ਸੋਹਣਾ, ਉਹ ਸਹੀ ਹੈ ਮੇਰੇ ਵਾਸਤੇ।
ਚੱਲ ਉਹ ਹੁਣ ਸੋਹਣਾ ਆ, ਪਰ ਉਦੋਂ ਸਰਦੀਆਂ ਵਾਲਾ ਤੈਨੂੰ ਕਿਹਾ ਸੀ ਮੰਗਵਾ ਲਾ, ਤੂੰ ਗਰਮੀਆਂ ਵਾਲਾ ਮੰਗਾ ਲਿਆ।
ਫਿਰ ਉਹ ਫਾਇਦਾ ਕੀ ਸੀ, ਸਰਦੀਆਂ 'ਚ ਆਪਾਂ ਕਿਹੜਾ ਕਿਤੇ ਗਏ ਆ, ਘਰ ਵਾਸਤੇ ਹੈਗੇ ਸੀ।
ਚੱਲ ਨਹੀਂ ਗਿਆ, ਚੱਲ ਠੀਕ ਆ, ਉਹ ਤਾਂ ਚੱਲ ਮੈਂ ਮੰਨਦੀ, ਚੱਲ ਤੈਨੂੰ ਹੁਣ ਕੰਮ ਦੇ ਜੂਗਾ।
ਹਾਂ, ਉਹ ਤਾਂ ਸੋਹਣਾ ਹੀ ਹੈ ਨਾ ਅੰਦਰ, ਮਤਲਬ ਸਾਰਾ ਕੁਛ ਪ੍ਰਿੰਟ ਵਗੈਰਾ।
ਹੂੰ ਕੱਟ ਵੱਢ ਕੇ ਸਹੀ ਕੀਤਾ।
ਉਹ ਤਾਂ ਫਿਰ ਮੇਰਾ ਸਾਈਜ਼ ਹੈ ਹੀ ਨਹੀਂ ਸੀਗਾ, ਹੁਣ ਮੈਂ ਕੀ ਕਰਾਂ।
ਤੇ ਹੁਣ ਫੇਰ ਉਹੀ ਸੂਟ, ਪਰ ਉਹ ਤੂੰ ਆਪਦੀ ਚੱਪਲ ਚੁੱਪਲ ਮੰਗਾ ਲਾ ਰਿਟਰਨ ਕਰਕੇ, ਤੇ ਬਾਕੀ ਮੈਂ ਸੂਟ ਤੈਨੂੰ ਸ਼ਹਿਰੋਂ ਹੀ ਲਿਆ ਦਾਂਗੀ।
ਮੈਂ ਚੱਪਲ ਮੰਗਾਵਾਂਗੀ ਆਪ।
ਕੱਲ ਜਾਣਾ ਤਾਂ ਹੈਗਾ, ਜੇ ਮਨਪ੍ਰੀਤ ਆਖੇ ਲੱਗਿਆ ਤਾਂ ਚਲੇ ਜਾਂਗੇ ਪਰਾਂ ਗੋਲ ਬਾਜ਼ਾਰ, ਨਹੀਂ ਤਾਂ ਨਹੀਂ, ਘਰੇ ਆਵਾਂਗੇ ਸਿੱਧੇ।
ਰੈਡੀਮੇਡ ਮੈਨੂੰ ਸੈੱਟ ਨਹੀਂ ਬਹਿੰਦੇ। ਜਿਹੜੇ ਮੈਂ ਐਵੇਂ ਮੰਗਾਨੀ ਆ, ਉਹ ਇਹਨਾਂ ਨੂੰ ਨਹੀਂ ਵਧੀਆ ਲੱਗਦੇ। ਰੈਡੀਮੇਡ ਹਮੇਸ਼ਾ ਹੀ ਕੱਟ ਵੱਧ ਕੇ ਕਰਨਾ ਪੈਂਦਾ ਮੈਨੂੰ ਹਮੇਸ਼ਾ ਹੀ। ਉਹ ਮੇਰੀ ਫਰਾਕ ਤੁਸੀਂ ਗ੍ਰੀਨ ਕਲਰ ਦੀ ਲੈ ਕੇ ਆਂਦੀ ਸੀਗੀ ਜਦੋਂ ਆਪਾਂ ਜੂਨ 'ਚ ਗਏ ਸੀ ਪਾਠ 'ਤੇ, ਉਹ ਵੀ ਕੱਟ ਵੱਢ ਕੇ ਸਹੀ ਕਰਨੀ ਪਈ।
ਮੈਂ ਜਦੋਂ ਕਿਤੇ ਦੁਕਾਨਾਂ ਤੇ ਵੀ ਚੱਲ ਜਾਈਏ ਨਾ, ਉੱਥੇ ਵੀ ਬੰਦਾ ਕਨਫਿਊਜ਼ ਹੀ ਹੁੰਦਾ ਆ।
ਅਸੀਂ ਦੁਕਾਨ ਤੇ ਵੀ ਜਾਂਦੇ ਹਾਂ ਨਾ, ਤਾਂ ਮੈਨੂੰ ਅੰਕਲ ਪਤਾ ਕੀ ਕਹਿੰਦੇ ਨੇ, ਬੇਟਾ ਜਾਂ ਤਾਂ ਤੂੰ ਵੱਧ ਜਾ ਜਾਂ ਤਾਂ ਤੂੰ ਹੋਰ ਛੋਟੀ ਹੋ ਜਾ।
ਕਨਫਿਊਜ਼ ਬੜਾ ਹੁੰਦਾ ਬੰਦਾ, ਦੁਕਾਨ ਤੇ ਵੀ ਚੱਲ ਜਾਈਏ, ਸਮਝ ਨਹੀਂ ਆਉਂਦੀ ਵੀ ਕੀ ਖਰੀਦੀਏ ਤੇ ਕਿਹੜੀ ਚੀਜ਼ ਲਈਏ, ਇੰਨਾ ਕਨਫਿਊਜ਼ ਹੋ ਜਾਂਦਾ।
ਆ ਜਿਹੜੇ ਮੈਂ ਵਿਆਹ ਤੇ ਸਾਰੇ ਸੂਟ ਲਿੱਤੇ ਨੇ, ਲਹਿੰਗਿਆਂ ਤੱਕਰ ਦੀ ਫਿਟਿੰਗ ਮੈਨੂੰ ਕਰਾਉਣੀ ਪਈ।
ਹੂੰ।
ਲਹਿੰਗੇ ਦੀ ਵੀ, ਉਹ ਜਿਹੜਾ ਸੂਟ ਟਾਈਪ ਲਿੱਤਾ ਉਹਦੀ ਵੀ, ਉਹ ਕਿੰਨਾ ਖੁੱਲ੍ਹਾ ਸੀ।
ਹਾਂ, ਸਾਰੇ ਦੇ ਹੂੰ। ਬਹੁਤ ਚੱਲ ਹੋ ਹੀ ਜਾਣਾ ਰਿਟਰਨ ਤਾਂ।
ਰਿਟਰਨ ਤਾਂ ਹੋ ਜਾਏਗਾ।
ਹਾਂ।
ਮੈਨੂੰ ਐਵੇਂ ਦਾ ਕਿ ਮੈਂ ਕ ਕੋਈ ਸੂਟ ਐਵੇਂ ਲੈ ਕੇ ਲਿਆ ਕੇ ਫਿਰ ਲੈਸ਼ ਲਾ ਕੇ ਸੀਵਾਂ, ਫਿਰ ਓਨਾ ਹੀ ਹੋ ਜਾਂਦਾ ਰੈਡੀਮੇਡ 'ਤੇ ਵੀ।
ਲੈਸ਼ ਲਾ ਕੇ, ਲੈਸ਼ ਵੀ ਲਿਆਂਦੀ ਪਈ ਆ, ਪਰ ਮੈਨੂੰ ਨਹੀਂ ਪਸੰਦ ਆਇਆ।
ਇੱਕ ਸਾਡੀ ਅੱਗ ਨਹੀਂ ਬਲਦੀ ਪਈ। ਓ ਜੀ, ਮੈਂ ਕਿਹਾ ਨਹੀਂ ਹਜੇ ਆ ਅੱਗ ਬਲ ਗਈ ਆਪਣੀ।
ਪੂਰੇ ਅੱਧੇ ਘੰਟੇ ਦੀ ਮਿਹਨਤ ਕਰਕੇ ਫੇਰ ਅੱਗ ਬਲੀ ਆ। ਮੈਂ ਪਹਿਲਵਾਨ ਵੀ ਬਣੀ ਸੀ। ਉਹਨੂੰ ਲੱਕੜ ਨੂੰ ਪਾੜਨ ਲੱਗੀ ਸੀਗੀ ਤੇ ਉਹਨੇ ਕਿਹਾ ਮੈਂ ਨਹੀਂ ਆਵੇ, ਇੰਨਾ ਉਹਨੂੰ ਕੀਤਾ ਕੁੱਟ ਕੁੱਟ ਕੇ।
ਦੁਪਹਿਰ ਏਡੀ ਗਰਮੀ ਹੁੰਦੀ ਏ, ਜੀ ਕਰਦਾ ਪੱਖੇ ਲਾ ਲਈਏ, ਤੇ ਇਸ ਵੇਲੇ ਹਵਾ ਵਗਣ ਲੱਗ ਜਾਂਦੀ ਹੈ।
ਹਾਂ, ਤੇ ਇਸ ਵੇਲੇ ਹਵਾ ਵਗਣ ਲੱਗ ਜਾਂਦੀ ਹੈ ਪੂਰੀ, ਹੁਣ ਹਵਾ ਠੰਡੀ ਵਗਦੀ ਆ।
ਹੋਰ
ਅੱਧਾ ਪੌਣਾ ਘੰਟਾ ਲੱਗਦਾ ਅੱਗ ਬਾਲਣ ਨੂੰ ਪੂਰਾ। ਜੱਸੀ, ਬਸ ਕਰ ਇੱਕ ਵਾਰੀ, ਧੂੰਆਂ ਜਿਹਾ ਪੈ ਜਾਣਾ ਸਬਜ਼ੀ 'ਚ ਫਿਰ।
ਸਬਜ਼ੀ ਮੰਮੀ ਨੇ ਧਰ ਦਿੱਤੀ ਹੈ ਤੇ ਆਟਾ ਮੈਂ ਗੁੰਨ ਦਿੱਤਾ ਸੀ। ਹੁਣ ਆਪਾਂ ਫੁਲਕੇ ਲਾ ਕੇ ਰੋਟੀ ਖਾ ਕੇ ਫਿਰ ਅੰਦਰ ਜਾਂਦੇ ਹਾਂ, ਫਿਰ ਭਾਂਡੇ ਮਾਂਜ ਕੇ। ਮੈਨੂੰ ਮੈਂ ਮੈਨੂੰ ਨੋਟੀਫਿਕੇਸ਼ਨ ਆਇਆ ਮੇਰੀ ਕਲਾਸ ਆ ਗਈ। ਫਿਰ ਮੈਂ ਵੇਖਿਆ ਸ਼ੋਰਟ ਵੀਡੀਓ ਸੀ, ਕਲਾਸ ਨੌ ਵਜੇ ਹੀ ਹੋਣੀ ਹੈ। ਮੈਂ ਕਿਹਾ ਅੱਜ ਇੰਨੀ ਛੇਤੀ ਕਿਵੇਂ?
ਅੱਛਾ।
ਕੱਲ੍ਹ ਸੰਡੇ ਸੀ, ਕੱਲ੍ਹ ਸਿਰਫ ਰਾਤ ਵਾਲੀ ਆਈ ਸੀ, ਸਵੇਰ ਵਾਲੀਆਂ ਆਈਆਂ ਹੀ ਨਹੀਂ ਸੀ। ਤੇ ਅੱਜ ਤਾਂ ਰਾਤ ਨੂੰ ਤਾਂ ਪਤਾ ਫਿਕਸ ਹੀ ਹੈ।
ਹੂੰ।
ਤੇ ਕੰਮ ਕਰਕੇ ਕਿੰਨਾ ਟਾਈਮ ਹੋ ਗਿਆ? ਸੱਤ ਨੌ ਹੋਏ ਨੇ, ਸਾਢੇ ਅੱਠ ਵਜੇ ਤੱਕ ਵਿਹਲੇ ਹੋ ਜਾਣਾ ਆਪਾਂ।
ਹੂੰ। ਆਪਾਂ ਹਾਂ।
ਹੋਰ ਮੰਮੀ ਹੁਣ ਪੇੜੇ ਕਰ ਲਏ ਤਾਂ ਆਪਾਂ ਫੁਲਕੇ ਲਾ ਲਈਏ। ਮਨਪ੍ਰੀਤ ਨੂੰ ਫੋਨ ਨਹੀਂ ਕੀਤਾ।
ਉਹਨੂੰ ਕਰਨਾ ਸੀ ਫੋਨ, ਕਿੱਥੋਂ ਕਿਦੋਂ ਕੁ ਆਉਣਾ ਉਹਨੇ?
ਅੰਦਰ ਪਿਆ ਫੋਨ ਦੂਜਾ।
ਪਵਨ ਹੁਣੀ ਆ ਗਏ?
ਆਉਂਦੇ ਪਏ, ਕਹਿੰਦਾ ਆਉਣਾ, ਆ ਗਏ।
ਆ ਗਏ।
ਆਪਾਂ ਰੋਟੀ ਪਾਣੀ ਖਾ ਲਈ ਸੀ, ਹੁਣ ਮੈਂ ਭਾਂਡੇ ਮਾਂਜਦੀ ਹਾਂ, ਨਾਲ ਕਿਚਨ ਸਾਫ਼ ਕਰਕੇ ਅੰਦਰ ਜਾਂਦੇ ਹਾਂ।
ਹਾਂਜੀ, ਉਹ ਕਿਚਨ ਸਾਫ਼ ਕਰਕੇ ਚੱਲਦੇ ਆ ਕਮਰੇ 'ਚ ਤੇ ਅੱਜ ਦੇ ਵਲੋਗ 'ਚ ਬਸ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।